ਜੀ ਸਵਰਨ ਸਿੰਘ ਜੀ, ਜੈਨ ਸਵੀਟਸ ਤੇ ਬੀਤੀ ਰਾਤ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਰਾਤ Jain Sweets College Road Malerkotla, college road Malerkotla ਵਿਖੇ ਲੰਘੀ ਦੇਰ ਰਾਤ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ, ਜੋ ਚਾਰ ਜਣੇ, ਦੋ ਚੋਰ ਬਾਹਰ ਖੜ੍ਹੇ, ਦੋ ਨੇ ਸ਼ਟਰ ਤੋੜ ਕੇ ਅੰਦਰ ਵੜ ਗਏ, ਜਿਨ੍ਹਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ, ਜਿਨ੍ਹਾਂ ਨੇ ਗੱਲੇ ਵਿੱਚ ਪਈ ਨਕਦੀ ਅਤੇ ਇੱਕ ਮੋਬਾਈਲ ਚੋਰੀ ਕਰਕੇ ਲੈ ਗਏ ਅਤੇ ਆਪਣਾ ਬਾਹਰ ਖੜ੍ਹੇ ਆਪਣੇ ਦੋਸਤਾਂ ਨਾਲ ਬੈਠ ਕੇ ਫਰਾਰ ਹੋ ਗਏ।
ਅੱਛਾ, ਪੁਲਿਸ ਕੀ ਕਾਰਵਾਈ ਕਰੇ?
ਇਹਦੇ ਸੰਬੰਧੀ ਪੁਲਿਸ CCTV footage, ਕੈਮਰੇ ਵਗੈਰਾ ਚੈੱਕ ਕਰ ਰਹੀ ਹੈ। ਦਰਖਾਸਤ ਜੈਨ ਸਵੀਟਸ ਵੱਲੋਂ ਦਿੱਤੀ ਗਈ ਹੈ ਵੀ ਜਦੋਂ ਵੀ ਕੋਈ ਇਹਦੇ ਬਾਰੇ ਸੁਰਾਗ ਮਿਲਦਾ ਤਾਂ ਇਹਨਾਂ ਖਿਲਾਫ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।